37ਵੀਂ ਬਰਸੀ ਆ, 37 ਸਾਲ ਹੋ ਗਏ ਉਹਨਾਂ ਨੂੰ। 8 ਮਾਰਚ 1988 ਦੇ ਵਿੱਚ ਸਾਡੇ ਤੋਂ ਵਿਛੜ ਗਏ ਸੀਗੇ। ਔਰ ਵਧਾਈ ਦੇ ਪਾਤਰ ਨੇ ਸਾਡੇ ਮਾਤਾ ਜੀ ਗੁਰਮੇਲ ਕੌਰ ਜੀ, ਧਰਮ ਪਤਨੀ ਅਮਰ ਸਿੰਘ ਚਮਕੀਲਾ, ਔਰ ਸਾਡੇ ਬਲਤੇਜ ਸਰਾਂ ਸਾਹਿਬ, ਪੁਰਾਣੇ ਸਾਥੀ ਜਿੰਨੇ ਵੀ ਕਲਾਕਾਰ ਨੇ, ਰਣਜੀਤ ਮਣੀ ਸਾਹਿਬ, ਪਾਲੀ ਦੇਤਵਾਲੀਆ ਸਾਹਿਬ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਅਸੀਂ 37ਵੇਂ ਸਾਲ ਦੇ ਵਿੱਚ ਅੱਜ ਇਹ ਬਰਸੀ ਮਨਾ ਰਹੇ ਹਾਂ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਚਾਰੇ ਪਾਸੇ ਟ੍ਰੈਫਿਕ ਜਾਮ ਹੋਈ ਪਈ ਹੈ ਜੀ, ਸੰਗਤ ਬਹੁਤ ਆ ਰਹੀ ਹੈ, ਸਮਾਧਾਂ ਤੇ ਵੀ ਬਹੁਤ ਰਸ਼ ਹੈ। ਮੈਂ ਹੁਣ ਜਾ ਕੇ ਆਇਆ ਔਰ ਪਰਾਂ ਦੁੱਗਰੀ ਚੌਂਕ ਤੱਕ ਲੋਕ ਪੈਦਲ ਆ ਰਹੇ ਆ, ਪਿੱਛੇ ਤੱਕ ਪੰਡਾਲ ਭਰ ਗਿਆ। ਮੇਰੇ ਖਿਆਲ ਆ ਅੱਧੇ ਘੰਟੇ 'ਚ ਇੱਥੇ ਜਗ੍ਹਾ ਨਹੀਂ ਮਿਲਣੀ ਬਹਿਣ ਨੂੰ। ਇੱਕ ਵਾਰ ਜ਼ੋਰਦਾਰ ਤਾੜੀਆਂ ਅਮਰ ਸਿੰਘ ਚਮਕੀਲਾ ਜੀ ਲਈ ਤੇ ਬੀਬੀ ਅਮਰਜੋਤ ਕੌਰ ਜੀ ਲਈ। ਪਹਿਲੀ ਵਾਰੀ ਮੈਂ ਕੋਸ਼ਿਸ਼ ਕੀਤੀ ਹੈ, ਚਲੋ ਹੁਣ ਤਾਂ ਐਮਐਲਏ ਆ, ਜਦੋਂ ਐਮਐਲਏ ਨਹੀਂ ਸੀ ਉਦੋਂ ਵੀ ਕੋਸ਼ਿਸ਼ ਕਰਦੇ ਸੀ, ਪਰ ਐਤਕੀ ਮੈਂ ਬਹੁਤ ਗੰਭੀਰਤਾ ਦੇ ਨਾਲ, ਕਿਉਂਕਿ ਤੁਸੀਂ ਵੀ ਮੇਰੀ ਗੱਲ ਨਾਲ ਸਹਿਮਤ ਹੋਵੋਗੇ ਕਿ ਅਮਰ ਸਿੰਘ ਚਮਕੀਲਾ ਜੀ ਬਹੁਤ ਵੱਡੇ ਕਲਾਕਾਰ ਸੀ। ਸੀ ਨਾ ਜੀ? ਤਾੜੀ ਮਾਰ ਕੇ ਦੱਸੋ ਜਰਾ ਕਿੱਡੇ ਕੁ ਵੱਡੇ, ਜਿਨ੍ਹਾਂ ਦਾ ਪਿਆਰ ਕਰਦੇ। ਬੀਬੀ ਅਮਰਜੋਤ ਕੌਰ ਜੀ ਬਹੁਤ ਵੱਡੇ ਕਲਾਕਾਰ ਸੀ। ਉਹ ਸੁਰ ਪੱਖੋਂ, ਗਾਇਕੀ ਪੱਖੋਂ, ਲੇਖਣੀ ਪੱਖੋਂ, ਪਰਫਾਰਮੈਂਸ ਪੱਖੋਂ, ਜੋ ਲਫ਼ਜ਼ ਉਹਨਾਂ ਨੇ ਗਾਏ ਆ ਆਪਣੇ ਆਪ ਦੇ ਵਿੱਚ ਹੀ ਇੱਕ ਲਫ਼ਜ਼ ਆਪਣੇ ਆਪ ਦੇ ਵਿੱਚ ਪੂਰਾ ਗੀਤ ਬਣ ਜਾਂਦਾ ਹੈ, ਕੋਈ ਜਵਾਬ ਨਹੀਂ। ਔਰ ਤੁਸੀਂ, ਮੈਂ ਦੇਖ ਰਿਹਾ ਰਾਜਸਥਾਨ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ, ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਤੁਸੀਂ ਸਾਰੇ ਆ ਰਹੇ ਹੋ। ਅਸੀਂ ਬੜਾ ਪੁਖਤਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹੋਣਗੀਆਂ, ਮੈਂ ਉਹਦੇ ਲਈ ਮਾਫੀ ਚਾਹੁੰਦਾ। ਔਰ ਇਹ ਅੰਤਰਰਾਸ਼ਟਰੀ ਸੱਭਿਆਚਾਰ ਮੇਲਾ ਜਿਹਦੇ ਵਿੱਚ ਬਹੁਤ ਨਾਮਵਰ ਕਲਾਕਾਰ ਜਿਵੇਂ ਜਿਵੇਂ ਆਉਣਗੇ ਤੁਹਾਡੇ ਸਾਹਮਣੇ ਪਰਫਾਰਮ ਕਰਨਗੇ। ਔਰ ਜਿੰਨੇ ਤੁਸੀਂ ਸਾਰੇ ਆਏ ਹੋ, ਮੈਂ ਦੇਖ ਰਿਹਾ ਕਿ ਕੋਈ ਉਹਨਾਂ ਦੀ ਤਸਵੀਰ ਲੈ ਕੇ ਆਇਆ, ਕੋਈ ਕਹਿੰਦਾ ਜੀ ਮੈਂ ਬਹੁਤ ਪੁਰਾਣਾ ਗਾਇਕ ਹਾਂ, ਮੈਂ ਬੜਾ ਪਿਆਰ ਕਰਦਾ। ਤੁਸੀਂ ਸਾਰੇ ਹੀ ਸਤਿਕਾਰਯੋਗ ਹੋ, ਤੁਹਾਨੂੰ ਸਭ ਨੂੰ ਜੀ ਆਇਆਂ ਨੂੰ। ਇਹ ਤੁਹਾਡਾ ਆਪਣਾ ਮੇਲਾ ਹੈ ਜੀ, ਤੁਸੀਂ ਬਹਿ ਕੇ ਸੁਣੋ। ਮੈਂ ਇੱਕ ਬੇਨਤੀ ਕਰੂੰਗਾ ਕਿ ਜਿਹੜਾ ਵੀ ਆਰਟਿਸਟ ਸਟੇਜ ਤੇ ਪਰਫਾਰਮ ਕਰ ਰਿਹਾ, ਘੱਟੋ ਘੱਟ ਉਹਨੂੰ ਸੁਰ ਦਾ ਪਤਾ ਹੋਵੇ ਜੀ ਕਿ ਸੁਰ ਕੀ ਹੁੰਦਾ ਜੀ। ਉਹਨੂੰ ਇਹ ਪਤਾ ਹੋਵੇ ਜੇ ਜਿਹੜਾ ਚਮਕੀਲੇ ਦਾ ਫੈਨ ਹੈ ਨਾ ਜੀ, ਉਹ ਸੰਗੀਤ ਨੂੰ ਅਸਲੀ ਪਿਆਰ ਕਰਦਾ ਹੈ ਜੀ। ਔਰ ਜਿਹੜਾ ਇਸ ਖੇਤਰ ਦੇ ਵਿੱਚ ਹੈ ਉਹਦਾ ਸੁਰ ਵਧੀਆ ਹੋਵੇ, ਉਹਦੀ ਪਰਫਾਰਮੈਂਸ ਅੱਛੀ ਹੋਵੇ, ਅਸੀਂ ਉਹਨੂੰ ਪੂਰਾ ਇੱਥੇ ਟਾਈਮ ਦਿੰਦੇ ਹਾਂ। ਔਰ ਅਸੀਂ ਰਣਜੀਤ ਮਣੀ ਸਾਹਿਬ ਆ ਗਏ ਨੇ, ਬਹੁਤ ਬਹੁਤ ਧੰਨਵਾਦ।
ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਗਲੇ ਸਾਲ ਤੋਂ ਅਸੀਂ ਸ਼ੁਰੂ ਕਰਾਂਗੇ ਕਿ ਪੰਜਾਬ ਦਾ ਜਿਹੜਾ ਨਵਾਂ ਟੈਲੈਂਟ ਹੈ, ਨਵੇਂ ਬੱਚੇ, ਨਵੀਆਂ ਬੱਚੀਆਂ, ਅਸੀਂ ਉਹਨਾਂ ਦੀ ਇੱਕ ਕਮੇਟੀ ਬਣਾ ਕੇ ਸਕਰੀਨਿੰਗ ਕਰਾਂਗੇ। ਜਿਵੇਂ ਤੇਜਵੰਤ ਕਿੱਟੂ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ ਆ ਕਿ ਬੱਚਿਆਂ ਨੂੰ ਇੱਥੇ ਪਰਫਾਰਮ ਕਰਨ ਦਾ ਮੌਕਾ ਮਿਲੇ। ਜਿਵੇਂ ਮੋਹਨ ਸਿੰਘ ਮੇਲਾ ਇੱਕ ਯਾਦਗਾਰੀ ਮੇਲਾ ਹੋ ਨਿਬੜਿਆ, ਚਲੋ ਜੱਸੋਵਾਲ ਸਾਹਿਬ ਚਲੇ ਗਏ ਤਾਂ ਮੇਲਾ ਵੀ ਉੱਥੇ ਹੀ ਰਹਿ ਗਿਆ, ਪਰ ਉਹਨਾਂ ਦੇ ਉਸ ਪ੍ਰੋਗਰਾਮ ਤੋਂ ਮਨਮੋਹਨ ਵਾਰਿਸ ਸਾਹਿਬ, ਹਰਭਜਨ ਮਾਨ ਸਾਹਿਬ, ਅਰਵਿੰਦਰ ਗਰੇਵਾਲ ਸਾਹਿਬ, ਕਿੰਨੇ ਕਲਾਕਾਰਾਂ ਨੇ ਉੱਥੇ ਪਰਫਾਰਮ ਕਰਕੇ ਆਪਣਾ ਨਾਮ ਬਣਾਇਆ। ਇਹ ਬਹੁਤ ਉੱਚੀ ਸਟੇਜ ਹੈ, ਬੜੀ ਪਵਿੱਤਰ ਸਟੇਜ ਹੈ ਔਰ ਜਿਹੜਾ ਇੱਥੇ ਪਰਫਾਰਮ ਕਰਕੇ ਜਾਵੇ ਤਾਂ ਦੁਨੀਆ ਭਰ ਦੇ ਵਿੱਚ ਲਾਈਵ ਲੋਕ ਦੇਖਦੇ ਆ ਜੀ, ਉਹਦੇ ਲੱਖਾਂ 'ਚ ਵਿਊ ਆਉਂਦੇ ਆ। ਆਪਾਂ ਜਿਹੜਾ ਵੀ ਸਟੇਜ ਤੇ ਕੁਝ ਕਰਨਾ, ਆਪਾਂ ਅੱਛਾ ਕਰੀਏ, ਸੁਰੀਲਾ ਸੁਰ 'ਚ ਕਰੀਏ। ਇੰਗਲੈਂਡ ਤੋਂ ਆਏ ਹੋਏ ਨੇ ਸਾਡਾ ਪਰਿਵਾਰ ਇੱਕ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਕੀ ਨਾਮ ਭਾਈ ਜੀ? ਰਜਤ ਵਰਮਾ ਜੀ ਤੇ ਮੈਡਮ ਰੋਜੀ ਜੀ, ਉਹ ਮੀਡੀਆ ਉੱਥੇ ਚਲਾਉਂਦੇ ਆ, ਸਪੈਸ਼ਲ ਇੰਗਲੈਂਡ ਤੋਂ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪ੍ਰੇਮ ਚਮਕੀਲਾ ਜੀ ਵੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਸਾਡੀ ਜੋੜੀ ਸਪੈਸ਼ਲ ਇੰਗਲੈਂਡ ਤੋਂ ਪਰਫਾਰਮ ਪਿਛਲੇ ਸਾਲ ਵੀ ਆਏ ਸੀ, ਐਤਕੀ ਦੁਬਾਰਾ ਫੇਰ ਆਏ ਆ। ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਆਪਾਂ ਨੇ ਬਹਿ ਕੇ ਸਲੀਕੇ ਦੇ ਨਾਲ ਇਹ ਮੇਲੇ ਦਾ ਆਨੰਦ ਮਾਣਨਾ। ਇਹ ਮੇਲਾ ਹੁਣ ਹੋਰ ਜੋਬਨ ਤੇ ਜਿਵੇਂ ਜਿਵੇਂ ਇਕੱਠ ਹੋ ਰਿਹਾ, ਵੱਧਦਾ ਜਾ ਰਿਹਾ। ਇੱਥੇ ਹੁਣ ਪਿੱਛੇ ਜਗ੍ਹਾ ਹੈ ਨਹੀਂ, ਪੂਰਾ ਭਰ ਗਿਆ, ਹਜ਼ਾਰਾਂ ਦੀ ਗਿਣਤੀ 'ਚ ਸੰਗਤ ਆ ਚੁੱਕੀ ਹੈ। ਔਰ ਇਹ ਮੇਲਾ ਸਿਰਫ ਤੇ ਸਿਰਫ ਤੁਹਾਡੇ ਪਿਆਰ ਕਰਕੇ ਹੈ ਜੀ, ਇਸ ਕਰਕੇ ਨਹੀਂ ਕਿ ਜੇ ਮੈਂ ਅੱਗੇ ਹੋ ਗਿਆ ਵੀ ਮੇਲਾ, ਇਹ ਮੇਲਾ ਸਿਰਫ ਤੁਹਾਡੇ ਪਿਆਰ ਕਰਕੇ ਆ। ਜਿਹੜੇ ਵੀ ਤੁਸੀਂ ਆਉਂਦੇ ਹੋ, ਤੁਸੀਂ ਗੀਤਕਾਰ ਹੋ, ਤੁਸੀਂ ਗਾਇਕ ਹੋ, ਤੁਸੀਂ ਕਲਾ ਦੇ ਕਿਸੇ ਵੀ ਖੇਤਰ 'ਚ ਕੰਮ ਕਰਦੇ ਹੋ, ਸਾਰਾ ਮੁਬਾਰਕ ਹੈ ਜੀ। ਕਿਉਂਕਿ ਚਮਕੀਲਾ ਸਾਹਿਬ ਪਬਲਿਕ ਪ੍ਰਾਪਰਟੀ ਨੇ, ਇਹ ਸਾਰੇ ਜਿਹੜਾ ਜੋ ਵੀ ਇਹਨਾਂ ਨੇ ਗਾਇਆ ਸਾਰਾ ਲੋਕਾਂ ਲਈ ਗਾਇਆ। ਤੇ ਤੁਸੀਂ ਸਾਰੇ ਸਤਿਕਾਰਯੋਗ ਹੋ, ਆਰਾਮ ਨਾਲ ਬੈਠੋ, ਆਨੰਦ ਲਵੋ ਔਰ ਮੇਲਾ ਜਿਹੜਾ ਜੀ ਸਿਖਰਾਂ ਤੇ ਤੁਸੀਂ ਸਭ ਨੇ ਲੈ ਕੇ ਜਾਣਾ। ਤੇ ਮੈਂ ਬਲਤੇਜ ਸਰਾਂ ਸਾਹਿਬ, ਸਾਡੀ ਕਮੇਟੀ, ਇੱਕ ਵਾਰ ਮੈਂ ਕਹੂੰਗਾ ਕਿ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਦਾ ਜ਼ਿਕਰ ਕਰ ਦੇਣ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਬੈਕਬੋਨ ਤੇ ਕਿਹੜੇ ਕਿਹੜੇ ਬੰਦੇ ਕੰਮ ਕਰ ਰਹੇ ਆ, ਉਹਨਾਂ ਦਾ ਜ਼ਿਕਰ ਕਰ ਦੇਣ। ਹੁਣ ਅਸੀਂ ਚਮਕੀਲਾ ਜੀ ਦੀ ਸਮਾਧ ਤੇ, ਅਮਰਜੋਤ ਕੌਰ ਦੀ ਸਮਾਧ ਤੇ ਅਸੀਂ ਮੱਥਾ ਟੇਕਣ ਜਾ ਰਹੇ ਹਾਂ, ਪਰਿਵਾਰ ਸਾਰਾ ਅਸੀਂ ਮੱਥਾ ਟੇਕ ਕੇ ਵਾਪਸ ਆਵਾਂਗੇ। ਤੁਸੀਂ ਡਿਸਪਲਿਨ ਦੇ ਨਾਲ, ਇਹ ਆਪਣਾ ਮੇਲਾ ਜੀ, ਤੁਹਾਡਾ ਆਪਣਾ ਮੇਲਾ, ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਡਿਸਪਲਿਨ ਬਣਾ ਕੇ ਰੱਖਣਾ। ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ, ਇਹਦੀ ਵੀਡੀਓ ਵੀ ਬਣ ਰਹੀ ਹੈ ਕਿ ਜੀ ਮੇਲੇ ਤੇ ਡਿਸਪਲਿਨ ਹੈ ਨਹੀਂ, ਸਟੇਜ ਤੇ ਇਕੱਠ ਬਹੁਤ ਹੋ ਜਾਂਦਾ, ਕੋਈ ਕਿੱਧਰ ਨੂੰ ਤੁਰਿਆ ਫਿਰਦਾ। ਆਪਾਂ ਸਾਰਾ ਕੁਝ ਆਪਾਂ ਮੈਨੇਜ ਕਰਕੇ ਚੱਲਣਾ ਜੀ। ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਜਿਹੜੇ ਵੀ ਪਰਫਾਰਮ ਕਰ ਰਹੇ ਆ, ਅੱਛੇ ਤਰੀਕੇ ਨਾਲ ਆਪਾਂ ਸਾਰਾ ਕੁਝ ਵਧੀਆ ਤਰੀਕੇ ਨਾਲ, ਤਾਂ ਕਿ ਮੈਸੇਜ ਜਾਵੇ। ਕਿਉਂਕਿ ਚਮਕੀਲਾ ਸਾਹਿਬ ਨੂੰ ਜੇ ਆਪਣੇ ਮਾਂ-ਬਾਪ ਨਾ 2 ਸਾਲਾਂ ਬਾਅਦ ਆਪਾਂ ਉਹਨਾਂ ਦਾ ਬਰਸੀ ਵੀ ਨਹੀਂ ਮਨਾਉਂਦੇ ਆਪਣੇ ਮਾਂ-ਬਾਪ ਦੀ ਖੁਦ, ਔਰ 37 ਸਾਲ ਹੋ ਗਏ ਚਮਕੀਲਾ ਸਾਹਿਬ ਨੂੰ ਅੱਜ ਵੀ ਯਾਦ ਕਰ ਰਹੇ ਹੋ, ਉਹਦਾ ਮਤਲਬ ਕਿ ਵਾਕਈ ਉਹ ਬਹੁਤ ਵੱਡਾ ਕਲਾਕਾਰ ਸੀਗਾ ਜੀ। ਅਮਰਜੋਤ ਕੌਰ ਜੀ ਬਹੁਤ ਵੱਡੇ ਕਲਾਕਾਰ ਸੀ। ਮੈਂ ਬਲਤੇਜ ਸਰਾਂ ਸਾਹਿਬ ਨੂੰ ਬੇਨਤੀ ਕਰੂੰਗਾ ਜ਼ਿਕਰ ਕਰਨ ਸਾਰੀ ਕਮੇਟੀ ਦਾ। ਰਣਜੀਤ ਮਣੀ ਸਾਹਿਬ ਸ਼ਾਗਿਰਦ ਨੇ ਚਮਕੀਲਾ ਸਾਹਿਬ ਦੇ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬੜੁੰਦੀ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ। ਸਾਡੀ ਬੱਚੀ ਅਮਨ ਪਿੰਕਾ ਜੀ ਸਾਡੇ ਇਹ ਸਾਰਾ ਪਰਿਵਾਰ ਜਿਹੜਾ ਜੀ, ਇਹ ਸਾਰਾ ਲਗਾਤਾਰ ਘਰ ਦੇ ਵਿੱਚ ਲੰਗਰ, ਪਰਸੋਂ ਸੁਖਮਨੀ ਸਾਹਿਬ ਜੀ ਦਾ ਪਾਠ ਹੋਇਆ ਸੀ, ਅਰਦਾਸ ਬੇਨਤੀ ਹੋਈ ਹੈ ਔਰ ਉਦਣ ਵੀ ਲੋਕ ਬਹੁਤ ਰੋ ਰਹੇ ਸੀਗੇ। ਇਮਤਿਆਜ਼ ਅਲੀ ਸਾਹਿਬ ਬੰਬੇ ਤੋਂ ਸਪੈਸ਼ਲ ਆ ਕੇ ਗਏ ਆ ਪਰਸੋਂ, ਉਹ ਵੀ ਬੜੇ ਭਾਵੁਕ ਸੀਗੇ। ਅਸੀਂ ਸਾਰੇ ਕਿਉਂਕਿ ਇਮੋਸ਼ਨਲ ਨਾਲ ਸੰਗੀਤ ਨੂੰ ਪਿਆਰ ਕਰਦੇ ਹਾਂ, ਦਿਲੋਂ ਪਿਆਰ ਕਰਦੇ ਹਾਂ, ਤੇ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਉਹਦੇ ਲਈ ਮੈਂ ਮਾਫੀ ਚਾਹੁੰਦਾ। ਆਪਾਂ ਸਭ ਨੇ ਡਿਸਪਲਿਨ ਬਣਾ ਕੇ ਰੱਖਣਾ, ਜਿਹੜਾ ਵੀ ਆਰਟਿਸਟ ਆਵੇ ਉਹਨੂੰ 5 ਮਿੰਟ ਦਾ ਟਾਈਮ ਮਿਲੇ, 10 ਮਿੰਟ ਦਾ, ਆਪਣਾ ਟਾਈਮ ਜੋ ਵੀ ਹੈ ਉਹਨੂੰ ਪੂਰਾ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਆ ਰਿਹਾ ਇੱਥੇ ਉਹਨੂੰ ਜ਼ਰੂਰ ਟਾਈਮ ਮਿਲੇ, ਪਰ ਜਿਹੜੇ ਅਸੀਂ ਇਨਵਾਈਟ ਕੀਤੇ ਕਲਾਕਾਰ ਹੈ, ਜਦੋਂ ਸ਼ੁਰੂ ਹੋ ਗਏ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਹੀ ਪਰਫਾਰਮ ਕਰਨਾ। ਬਹੁਤ ਬਹੁਤ ਧੰਨਵਾਦ।